ਸਭ ਤੋਂ ਪਹਿਲਾਂ ਇਲੈਕਟ੍ਰੋਨਿਕ মিডিਆ ਦਾ ਪ੍ਰਿੰਟ মিডিਆ ਦਾ ਤਹਿ ਦਿਲ ਦੀ ਕਰਾਇ ਇਥੋਂ ਧੰਨਵਾਦ ਤੁਸੀਂ ਅੱਜ ਸਭ ਤੋਂ ਪਾਵਨ ਪਵਿੱਤਰ ਦੀ ਸ਼੍ਰੀ ਹਰਿਮੰਦਰ ਸਾਹਿਬ ਦੇ ਕਵਰੇਜ ਕਰਨ ਦੀ ਪੂਛੀ ਜਿੱਤੇ ਯੁੱਧ ਨਸ਼ਿਆ ਵਿਰੁੱਧ ਤਹਿਤ ਜਿਹੜੀ VDC ਹੈ ਵਿਲਜ ਡਿਫੈਂਸ ਕਮੇਟੀ ਦੇ ਜਿਹੜੀਆਂ ਬਣਾਈਆਂ ਗਈਆਂ ਅੱਜ ਉਹਨਾਂ ਤੋਂ ਸੌਖ ਸਟਾਕ ਨੂੰ ਮੈਂ ਇਸ ਗੱਲ ਦੇ ਉੱਤੇ ਤਹਿ ਦਿਲ ਦੀ ਕਰਾਈ ਇਥੋਂ ਧੰਨਵਾਦ ਕਰਦਾ ਚਾਹੁੰਦਾ ਆਵਾਜ਼ ਵਿੱਚ ਪਾਰਟੀ ਦੇ ਜਿਹੜੇ ਨੈਸ਼ਨਲ ਕਮਿਸ਼ਨ ਦੇ ਸ਼ਰੀਰ ਗਿੰਦਜੀ ਵਾਲੀ ਦਾ ਮੁਖਵਤੀ ਪੰਜਾਬ ਸਰਦਾਰ ਭਗਤ ਕੁਮਾਰ ਜੀ ਦਾ ਜਿਨ੍ਹਾਂ ਦੀ ਯੋਗਤਾਵਈ ਦੇ ਅੰਦਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਅੰਦਰ ਚੱਲ ਰਹੀ ਹੈ ਤੇ ਪਹਿਲੀ ਸਰਕਾਰ ਹੋਊਗੀ ਜਿਹੜੀ ਤੋਤਕੇ ਨਸ਼ਿਆਂ ਨੂੰ ਪੈ ਨਿਕੜੀ ਔਰ ਜਿਹਨੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਸ਼ੁਰੂ ਕਰਾਈ ਹੈ ਔਰ ਜਿਹੜੀ ਕਿ ਉਹ ਇਸੋ ਨੇ ਆਪਣੇ ਉਸ ਲੈਵਲ ਤੇ ਪਹੁੰਚੀ ਹੋਈ ਹੈ ਮੁਹਿੰਮ ਕਿ 31 ਮਈ ਤੋਂ ਪਹਿਲਾ ਪਹਿਲਾ ਅਸੀਂ ਇਹ ਵਿਲੇਜ ਡਿਫੈਂਸ ਕਮੇਟੀਆਂ ਨੂੰ ਪੂਰਾ ਐਕਟਿਵ ਕਰਕੇ ਤੇ ਆਪਾਂ ਆਪੋ ਆਪਣੇ ਪਿੰਡਾਂ ਦੀ ਆਪੋ ਆਪਣੇ ਵਾਰਾਂ ਦੀ ਕਿਲਾਬੰਦੀ ਕਰਕੇ ਕਿ ਸਾਡੇ ਕੋਈ ਪਿੰਡ 'ਚ ਸਾਡੇ ਕੋਈ ਬਾੜ 'ਚ ਕਿਸੇ ਵੀ ਕਿਸਮ ਦਾ ਕੋਈ ਨਸ਼ਾ ਤਸਕਰ ਜਿਹੜਾ ਨਸ਼ਾ ਵੇਚਦਾ ਹੋਵੇ ਉਹ ਵੜ ਨਾ ਸਕੇ ਇਸ ਲਈ ਸਾਨੂੰ ਸੂਚਿਤ ਹੋਣਾ ਪਊਗਾ ਸਭ ਤਿਆਰ ਰਹਿਣਾ ਪਊਗਾ ਜੇ ਕੋਈ ਵੀ ਕਿਸੇ ਵੀ ਕਿਸਮ ਦਾ ਵੈਸੇ ਤਾਂ ਇਹ ਹੁਣ ਐਨਾ ਡਰ ਕੇ ਨਸ਼ੇ ਦੇ ਤਸਕਰ ਇਹ ਪੰਜਾਬ ਛੱਡ ਛੱਡ ਕੇ ਭੱਜ ਰਹੇ ਨੇ ਪਤਾ ਨਹੀਂ ਕਿੱਥੇ ਗਾਇਬ ਹੋ ਗਏ ਹੋਏ ਪਰ ਇਹ ਕੀ ਹੈ ਇਹ ਆਪਾਂ ਨੂੰ ਇਹਦੀ ਪਹਿਰੇਦਾਰੀ ਰੱਖਣੀ ਪਊਗੀ ਕਿ ਦੁਆਰਤੀ ਨਾ ਇਹ ਚੀਜ਼ ਪਉਣ ਪੇ ਸੋ ਇਹਦੀ ਪਹਿਰੇਦਾਰੀ ਦੇ ਸਬੰਧ ਦੇ ਵਿੱਚ ਜੇ ਕੋਈ ਨਸ਼ੇ ਦਾ ਤਸਕਰ ਹੋ ਕੇ ਕਿਤੇ ਗਲਤੀ ਨਾਲ ਵੀ ਇਸ ਪਿੰਡ ਦੇ ਆਵਾਰ ਦੇ ਵਿੱਚ ਆਇਆ ਤੇ ਵਿਲੇ ਡਿਫੈਂਸ ਕਮੇਟੀ ਨੇ ਫੜ ਲਿਆ ਤਾਂ ਉਹਦੇ ਤੇ ਬਣਦੀ ਕਿ ਪੂਰੇ ਪੁਰਸ ਪ੍ਰਸ਼ਾਸਨ ਨੂੰ ਹੁਕਮ ਜਾਰੀ ਹੋਏ ਹੋਏ ਨੇ ਕਿ ਜਿਵੇਂ ਹੀ ਬੀਡੀਸੀ ਦੇ ਕਿਸੇ ਵੀ ਮੈਂਬਰ ਦਾ ਬੀਡੀਸੀ ਕਮੇਟੀ ਦਾ ਜੇਕਰ ਪੁਰਸ ਪ੍ਰਸ਼ਾਸਨ ਨੂੰ ਇੱਕ ਵੀ ਫੋਨ ਜਾਂਦਾ ਹੈ ਹੈਲਪਲਾਈਨ ਨੰਬਰ ਤੇ ਫੋਨ ਜਾਂਦਾ ਹੈ ਕਿ ਸਾਡੇ ਔਰੇ ਕੋਈ ਨਸ਼ੇ ਦਾ ਤਸਕਰ ਪੂਰੇ ਪਹੁੰਚਿਆ ਸੀ ਸਾਡੇ ਬੱਚਿਆਂ ਨੂੰ ਉਰੇ ਕੋਈ ਕਿਸੇ ਕਿਸਮ ਦਾ ਖਲ ਜਿਹੜੀ ਕਿ ਸਪਲਾਈ ਕਰਨਾ ਚਾਹੁੰਦਾ ਸੀਗਾ ਮਟੀਰੀਅਲ ਤਾਂ ਉਹਨੂੰ ਫੜ ਕੇ ਉਹਦੇ ਤੇ ਸਖਤ ਤੋਂ ਸਖਤ ਐਨੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਜੋ ਉਹ ਕਦੇ ਜ਼ਿੰਦਗੀ ਚ ਦੁਬਾਰਾ ਹਮਾਕਮਾ ਨਾ ਕਰੇ ਉਸ ਏਰੀਆ ਕੰਨੀ ਚਾ ਕਰ ਵੀ ਪਏ ਨਸ਼ੇ ਦਾ ਵਪਾਰ ਕਰੇ ਜੋ ਇੱਕ ਵਰ ਤੋਂ ਬੇ ਅੱਧਾ ਖਾਖਾ ਮਾਰਦਾ ਇਕੱਠਾ ਅੱਜ ਇਸ ਜਿਹੜਾ ਸੂਲ ਫਾਰਮ ਦੇ ਵਿੱਚ ਜਿਹੜੇ ਐਡਾ ਵੱਡਾ ਪੂਰੇ ਸ਼੍ਰੀ ਮੰਤੇਗੜ ਸਾਹਿਬ ਦੇ ਕੇ ਐਡਾ ਵੱਡਾ ਇਕੱਠ ਹੋਇਆ ਇਸ ਗੱਲ ਦੇ ਉੱਤੇ ਮੈਂ ਵਿੱਲੇ ਡਿਫੈਂਸ ਕਮੇਟੀ ਦੇ ਜਿੰਨੇ ਮੈਂਬਰ ਅੱਜ ਚੱਲ ਕੇ ਆਏ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਵਲੰਟਰੀ ਅੱਗੇ ਆ ਕੇ ਇਸ ਗੱਲ ਦੀ ਜ਼ਿੰਮੇਵਾਰੀ ਸਮਝ ਲਈ ਕਿ ਪੰਜਾਬ ਸਾਡਾ ਹੈ ਅਸੀਂ ਪੰਜਾਬ ਦੇ ਵਸਨੀਕਾਂ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ ਔਰ ਪੰਜਾਬ ਵਸਤਾ ਵੀ ਹੋਰਾਂ ਦੇ ਨਾਂ ਤੇ ਹੈ ਇਸ ਗੁਰੂਆਦੀ ਪਵਨ ਪੁਸਤਰਤ ਅਰਦੀ ਦੇ ਉੱਤੇ ਜਿੱਥੇ ਪੰਜ ਦਰਿਆ ਚੱਲਦੇ ਹੋਣ ਉਹ ਪਛੇਮਾ ਦਰਿਆ ਨਸ਼ੇ ਦਾ ਚੱਲਣ ਦੀ ਕੋਗੰਜائش ਨਹੀਂ ਹੈ ਸੋ ਇਹ ਬਿਲਕੁਲ ਨਹੀਂ ਚੱਲਣ ਸਕਦਾ ਜਉਂਕਾ ਅੱਜ ਇਸ ਮੌਕੇ ਦੇ ਉੱਤੇ ਮੇਰੇ ਨਾਲ ਸਤਿਕਾਰਯੋਗ ਸਾਡੇ ਫਤਿਹਗੁਰ ਸਾਹਿਬ ਤੋਂ ਐਮਐਸਏ ਲਖਮੀ ਸਿੰਘ ਜੀ ਰਾਏ ਸਾਹਿਬ ਨਾਲ ਖੜੇ ਨੇ ਬਸ ਇਹ ਪਰਾਣਾ ਤੋਂ ਐਮਐਲਏ ਗੁਰਿੰਦਰ ਸਿੰਘ ਜੀ ਆਪੇ ਸਾਹ ਖੜੇ ਨੇ ਤੇ ਸਾਡੇ ਅਗਲੋਤ ਤੋਂ ਐਮਐਲਏ ਗੁਰਿੰਦਰ ਸਿੰਘ ਗੈਰੀਵੜੀ ਜੀ ਨਾਲ ਖੜੇ ਨੇ ਸੋ ਮੈਂ ਸਾਰੇ ਆਪਣੇ ਪਧਾਇਕਾਂ ਵੱਲੋਂ ਤੇ ਨਾਲ ਮੈਂ ਖੁਦ ਆਪਣੇ ਵੱਲੋਂ ਕਿਉਂਕਿ ਇਹ ਜਿਲ੍ਹਾ ਫਤਿਹਗੜ ਸਾਹਿਬ ਹੈ ਜਿਹੜਾ ਇਹ बतौर ਮੋਨਿਟਰਿੰਗ ਦੇ ਤੌਰ ਤੇ ਨਸ਼ੇ ਬੋਸ ਤੋਂ ਜੋ ਸਾਡੀ ਕਮੇਟੀ ਬਣੀ ਹੈ ਤੇ ਮੈਂ ਦੇਖ ਰਿਹਾ ਸੋ ਇਸ ਕਰਕੇ ਸਾਡੇ ਡਿਪਟੀ ਕਮਿਸ਼ਨਰ ਜੀ ਸੋਨਾ ਜੀ ਜੀ ਤੇ ਐਸਐਸਪੀ ਸ਼ੋਭਾ ਮਕਰਵਾਲ ਜੀ ਪੂਰਾ ਪ੍ਰਸ਼ਾਸਨ ਅੱਜ ਸਾਰੇ ਜਣਿਆਂ ਨੇ ਇਸ ਮਹਿੰਮਤ ਦੇ ਵਿੱਚ ਸੱਲਤਾ ਸੀ ਆਪ ਦੀ ਸੋਚ ਕੀ ਹੈ ਇਹ ਅਸੀਂ ਇਸ ਨੂੰ ਕੋੜ ਨੂੰ ਇਸ ਨੂੰ ਨਸ਼ੇ ਦੇ ਵੀ ਸਦਾ ਦੀ ਮੁਕਾਮਾਂ ਦੇ ਕੋ ਇਸ ਲਈ ਅੱਜ ਤੁਸੀਂ ਮੀਡੀਆ ਕਰਮੀ ਉਹਦੇ ਪਹੁੰਚਿਓ ਇਹ ਤੁਸੀਂ ਤਾਂ ਵੈਸੇ ਹੀ ਇਹ ਜਿਹੜਾ ਲੋਕਤੰਤਰ ਦਾ ਚੌਥਾ ਪਿੱਲਰ ਮੰਨੇ ਜਾਂਦੇ ਹੋ ਚੌਥਾ ਸਤ੍ਰਮ ਮੰਨੇ ਜਾਂਦੇ ਹੋ ਤਾਂ ਤੁਸੀਂ ਵੀ ਇੰਨਾ ਸਾਥ ਦੇ ਰਹੇ ਹੋ ਜੁਡੀਸ਼ਰੀ ਇੰਨਾ ਸਾਥ ਦੇ ਰਹੀ ਹੈ ਜੱਜ ਸਾਹਿਬਾਨ ਇੰਨਾ ਸਾਥ ਦੇ ਰਹੇ ਨੇ ਕੋਰਟਾਂ ਇੰਨੀਆਂ ਸਾਥ ਦੇ ਰਹੀਆਂ ਮੈਂ ਸਾਰਿਆਂ ਦਾ ਪਹਿਲ ਦਿਲ ਦੀ ਏ ਰਾਜ ਤੋਂ ਕੋਰਟਾਂ ਕੋਰਟਸ ਦਾ ਜੱਜ ਸਾਹਿਬਾਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਕਿਉਂਕਿ ਇਹ ਕੱਲੀ ਮੁਹਿੰਮ ਕਿਸੇ ਸਰਕਾਰ ਦੀ ਇੱਕ ਜੀ ਪ੍ਰਸ਼ਾਸਨ ਦੀ ਜੇ ਸਾਨੂੰ ਜਾਣਦੋ ਦੋਦਨ ਬਣਾਣਾ ਪੈਣਾ ਕੱਲੇ-ਕੱਲੇ ਦੀ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿਉਂਕਿ ਇਹ ਜਿਹੜੀ ਅੱਗ ਹੈ ਇਹ ਅੱਗ ਹੈ ਜਿਹੜੀ ਇਹਨੂੰ ਕਿ ਭੁਜਾੜਾ ਤਾਂ ਕਿਸੇ ਫੇਰੀ ਛੋਟੀ ਜਿਹੀ ਚੰਗਿਆਰੀ ਨਹੀਂ ਜਲਦੀ ਛੱਡਣੀ ਪੈਣੀ ਕਿਉਂਕਿ ਇਹ ਜਿਹੜੀ ਛੋਟੀ ਜਿਹੀ ਚੰਗਿਆਰੀ ਆਪਾਂ ਕਾਦੂ ਉਹ ਫੇਰ ਭਾਂਬੜ ਬਣੇ ਤਾਂ ਟੋਟਲੀ ਮਕਾਨੀ ਪੀ ਸੋ ਬਹੁਤ ਬਹੁਤ ਸ਼ੁਕਰੀਆ ਕਮੇਟੀ ਮੈਂਬਰਾਂ ਦਾ ਇਹ ਕਿਹੜਾ ਕੀ ਕਲੀਅਰ ਜੀ ਆਂ ਦਿੱਤਾ ਜਾਓ ਬਿਲਕੁਲ ਕਮੇਟੀ ਮੈਂਬਰਾਂ ਦੀ ਜਿਹੜੀ ਵੀ ਇਨਫੋਰਮੇਸ਼ਨ ਹੋ ਉਹਨੂੰ ਓਪਨੀਆਂ ਰੱਖਾਂਗੇ ਸਭ ਤੋਂ ਪਹਿਲੀ ਗੱਲ ਦੂਸਰੀ ਗੱਲ ਅਵਾਮ ਇਕੱਠਾ ਹੋ ਜਾਂਦਾ ਜਦੋਂ ਸੰਗਤ ਇਕੱਠੀ ਹੋ ਜਾਂਦੀ ਹੈ ਯਾਦ ਰੱਖਿਓ ਕੋਈ ਵੱਡੇ ਤੋਂ ਵੱਡਾ ਆਪਣੇ ਆਪ ਨੂੰ ਐਡਾ ਗੁੰਡਾ ਜਿਹਾ ਜਿਹੜਾ ਆ ਕੇ ਉੱਥੇ ਕੋਈ ਕਿਸੇ ਕਰਦਾ ਉਹ ਕਰ ਦਵੇ ਇੱਕ ਵਾਰ ਮਾੜੀ ਜੀ ਤੇ ਧੜਕ ਲੱਗੀ ਨਾ ਕਿ ਕਿਸੇ ਨੇ ਫੀਡੀਸੀ ਦੇ ਉੱਤੇ ਮਾੜੀ ਜੀ ਕਿਸੇ ਨੇ ਗਲਤ ਹੱਕ ਵੀ ਚੱਕੀ ਆ ਯਕੀਨ ਕਰਿਓ ਮੁੜ ਕੇ ਜ਼ਿੰਦਗੀ ਭਰ ਉਹ ਬੰਦਾ ਪਛਤਾਊਗਾ ਕਿ ਉਹ ਫੀਡੀਸੀ ਕਦੇ ਨੂੰ ਦੇਖਣਾ ਨਹੀਂ। ਪੰਡ ਜਿੰਨੀਆਂ ਸਰਕਾਰਾਂ ਆਉਂਦੀਆਂ ਹੈ ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਦੀ ਹੋਵੇ ਚਾਹੇ ਕਾਂਗਰਸ ਦੀ ਹੋਈ ਹੈ ਭਾਜਪਾ ਦੇ ਨਾਲ ਇਹਦਾ ਨੌ ਮਾਸਦਾ ਰਿਸ਼ਤਰੀ ਹੈ ਐਨੇ ਸਾਲ ਇਹਨਾਂ ਦੇ ਭਾਜਪਾ ਦੇ ਨੂੰ ਭਾਈ ਭਾਈ ਤੱਕ ਬਹੁਤ ਵਾਰੀਆਂ ਤੇ ਬੋਲੇ ਆ ਕਿਸ਼ਨ ਹੈ ਟੱਕੀ ਇਸ ਗੈਣ ਲੱਗਦਾ ਹੈ ਕਿ ਉਹ ਸਰਕਾਰ ਭਗਵਾਨ ਸਿੰਘ ਪਾਲ ਲੈ ਕੇ ਜੋ ਪਹਿਲਾਂ ਵੀ ਜਦੋਂ SOWAL ਦਾ ਮੁੱਦਾ ਉੱਠਾ ਚੁੱਕਿਆ ਸੀ ਤਾਂ ਭਗਵਾਨ ਸਿੰਘ ਬਾਦਮੀ ਨੇ ਜਾ ਕੇ ਕਿਹਾ ਸੀ SOWAL ਵਧਾਤੂ ਕਰਦੇ ਹੋ ਸਤ ਨੂੰ ਤਾਂ ਪੂਰਾ ਪਾਣੀ ਦੀ ਨਹੀਂ ਜਿਹੜੀ ਯਮਨਾ ਪੂਰੇ ਪੂਰੇ ਇਲਾਕੇ ਨੂੰ ਦੱਸੀ ਨੂੰ ਉਧਰ ਸਾਰੇ ਇਲਾਕਿਆਂ ਨੂੰ ਹਟਾ ਕੇ ਲੈ ਜਾਂਦੀ ਹੈ ਕੁਛ ਐਸਵਾਈ ਲ ਬਣਾਣ ਦੀ ਪਿਆ ਵਾਈ ਐਸ ਲ ਬਣਾਓ ਜਮਨਾ ਦਾ ਪਾਣੀ ਸਭ ਕੁਝ ਆਕੇ ਜੇ ਸੋਲਤਾ ਤਾਂ ਜੋ ਥੋੜੇ ਵੀ ਲਾਗੇ ਬੱਟਣ ਸਾਡੀ ਵੀ ਪਾਣੀ ਦੀ ਕਮੀ ਹੋਈ ਤੇ ਭਗਵਾਨ ਜੀ ਨੂੰ ਮਾਣ ਹੈ ਨੇ ਜਿਨ੍ਹਾਂ ਨੇ ਇੱਕੀ ਡੱਟ ਕੇ ਪਾਣੀ ਦਾ ਰਾਕਾ ਬਣ ਕੇ ਸਪੋਰਟ ਕੀਤੀ ਪਰ ਹੁਣ ਵੀ ਦੇਖੋ ਜਿੰਨਾ ਵਰਦਾ ਹਰਿਆਣੇ ਦਾ ਪਾਣੀ ਸੀ ਜਿੰਨਾ ਵਰਦਾ ਰਾਜਸਥਾਨ ਦਾ ਪਾਣੀ ਸੀ ਇਹ 21 ਮਈ ਤੱਕ ਵਰਤਦਾ ਹੁੰਦਾ ਇਹਦਾ ਨਹੀਂ ਹਾਲ ਤਾਂ 21 ਮਈ ਨੂੰ ਇਹ ਕਹਿ ਹੁੰਦਾ ਹੁੰਦਾ ਵੀ ਕਿਉਂੋ ਕਿ ਕਿੰਨੀ ਪਾਣੀ ਗਿਆ ਲੋਕਾਂ ਚੋਂ ਇਹ ਉਹ ਤਾਂ ਮਾਰਚ ਮਹੀਨੇ ਚ ਵਰਤੀ ਬੈਠੇ ਨੇ ਸਾਰਾ ਪਾਣੀ ਪੂਰਬ ਹਰਿਆਣਾ 190% ਪਾਣੀ ਵਰਖੀ ਬਣਦਾ ਤੱਤ ਸਾਹਿਬ ਉੱਤੇ Rajasthan 110% ਪਾਣੀ ਵਰਖੀ ਬਣਦਾ 10% ਉੱਤੇ ਪੰਜਾਬ ਦਾ ਹਦਿਆ ਸੀ 11% ਵਰਤਨ ਹੈ ਬਾਕੀ ਅਸੀਂ ਆਪਣੇ ਰਿజర్ਵ ਕੋਟੇ ਚ ਰੱਖਿਆ ਹੋਇਆ ਹੈ ਫਿਰ ਉੱਤੋਂ ਸਾਨੂੰ ਕਹਿੰਦੇ ਨੇ ਕਿ ਹਿਊਮਿਡੀਟਰੀਅਨ ਗਰਾਊਂਡ ਤੇ ਉੱਤੇ ਹੀ ਦੇਖੋ ਆਸੀ ਭਾਈ ਕਨ੍ਹਈਆ ਜੀ ਤੇ بارش ਭਾਈ ਕਨ੍ਹਈਆ ਜੀ ਨੇ ਆਪਣੇ ਜੁੱਤੇ ਉੱਤੇ ਪੱਤਰ ਪਏ ਸੀਗੇ ਲੋਕ ਕਾਹੇ ਉਹਨਾਂ ਨੇ ਇਹ ਨਹੀਂ ਦੇਖਿਆ ਸਾਡੇ ਨੇ ਕਿ ਮਦਦ ਨਹੀਂ ਉਹਨਾਂ ਨੇ ਮਸਤ ਭਰ ਕੇ ਪਾਣੀ ਦੀ ਭਲਾਈ ਹੈ ਅਸੀਂ ਜੇ ਹਰਿਆਣੇ ਨੂੰ ਪਾਣੀ ਦੀ ਜ਼ਰੂਰਤ ਸੀ ਪੀਣ ਲਈ ਅਸੀਂ ਰੋਕਿਆ ਨਹੀਂ ਅਸੀਂ 4500 ਕਿਊਸਿਕ ਪਾਣੀ ਜ਼ਰੂਰਤ 1500 ਦੀ ਸੀ ਉਹ ਕਹਿੰਦੇ ਸਾਡੇ ਜਾਨਵਰ ਪਿਆਸੇ ਮਰਦੇ ਨੇ ਅਸੀਂ ਕਿ ਜਾਨਵਰਾਂ ਦੀ ਵੀ ਲੈ ਲਓ ਉਹ ਕਹਿੰਦੇ ਜੀ ਸਾਡੇ ਤਾਂ ਅੱਜ ਤੱਕ ਘਰਾਂ ਤੇ ਨਹਾੜ ਕਰੀਓ ਵੀ ਓਕੇ ਹੋਏ ਆ ਅਸੀਂ ਕਿ ਉਹਦੇ ਲਈ ਵੀ ਲੈ ਲਓ 1500 ਦੀ ਬਕਾਇਆ ਅਸੀਂ 4500 ਕਿਊਸਿਕ ਪਾਣੀ ਫੇਰ ਵੀ ਇਹਨਾਂ ਨੂੰ ਦਿੱਤਾ ਚਲੋ ਇਹ ਲੈਣ ਦਾ ਕੋਈ ਤਰੀਕਾ ਹੁੰਦਾ ਤਾਂ ਇਹ ਵੀ ਦੰਦੇ ਇਹ ਕਿਹੜਾ ਤਰੀਕਾ ਹੈ ਕਿ ਬੀਬੀ ਐਮਪੀ ਦੇ ਵਿੱਚ 60% ਸ਼ੇਅਰ ਸਾਡਾ ਪੰਜਾਬ ਵਾਸੀਆਂ ਦਾ ਤੇ ਸਾਨੂੰ ਦਰਕਨਾਰ ਕਰਕੇ ਤੁਸੀਂ ਰਾਤੋਂ ਰਾਤ ਚੇਅਰਮੈਨ ਬਦਲ ਕੇ ਡਾਇਰੈਕਟਰ ਬਦਲ ਕੇ ਉੱਥੇ ਹਰਿਆਣੇ ਦੇ ਬੰਦੇ ਲਾ ਕੇ ਤੇ ਸਾਨੂੰ ਨਾਦਰਸ਼ਾਈ ਫਰਮਾਨ ਜਾਰੀ ਕਰੋ ਕਿ ਪੰਜਾਬ ਤੋਂ ਪਛਣ ਦੀ ਜਰੂਰਤ ਹੈ ਜੀ ਇਹ ਆਸੀ ਫੈਸਲਾ ਕਰ ਲਿਆ ਜੀ ਹਰਿਆਣਾ ਪੋਲ ਪਿਆ Rajasthan ਪੋਲ ਪਿਆ ਜੀ ਹਰਿਆਣੇ ਦੇ ਹੱਕ 'ਚ ਸਾਡੀ ਹੁਣ ਬਹੁਤ ਸੰਤੋਖੀ ਹੋ ਗਈ ਜੀ ਚਲੋ ਜੀ ਹੁਣ ਪਾਣੀ ਛੱਡ ਦਿਓ ਐਵੇਂ ਛੱਡ ਦਿਓ ਵਾਹ ਜੀ ਵਾਹ ਉਹਨੇ ਘਰ ਦਾ ਰਾਜਾ ਇਹ ਵਾਲਾ ਰਾਸੰਭੀ ਜਦੋਂ ਤੁਹਾਡੇ ਕੀ ਕਰੇ ਉਹ ਪਾਣੀ ਚੜਦੇ ਉਹ ਨਹੀਂ ਪਾਣੀ ਛੱਡਿਆ ਜਾਊਗਾ ਪੰਜਾਬ ਦੇ ਪਾੜਿਆਂ ਦੇ ਉੱਤੇ ਜਿੱਦਾਂ ਡਟ ਕੇ ਸਟੈਂਡ ਮੁੱਖ ਮੰਤਰੀ ਸਰਦਾਰ ਭਗਵਾਨ ਸਿੰਘ ਮਾਨ ਜੀ ਦਾ ਦਿੱਤਾ ਮੈਂ ਇਸ ਗੱਲ ਦੀ ਜਿੰਨੀ ਤਾਰੀਫ ਕਰਾਂ ਉਨੀ ਥੋੜੀ ਔਰ ਅੱਜ ਪੰਜਾਬ ਦੇ ਬੱਚੇ-ਬੱਚੇ ਨੂੰ ਇਹ ਗੱਲ ਕਲੀਅਰ ਹੋ ਗਈ ਕਿ ਬੱਚੇ-ਬੱਚੇ ਨੂੰ ਪਤਾ ਲੱਗ ਗਿਆ ਕਿ ਪੰਜਾਬ ਦੇ ਪਾਣੀ ਦਾ ਮਸਲਾ ਕਿੰਨਾ ਨੇ ਵਧਾਇਆ ਆਇਆ ਸੀ ਤੇ ਕਿਹੜੇ ਸੁਧਾਰ ਲੱਗੇ ਹੋਏ ਨੇ ਸੋ ਇਸ ਕਰਕੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਮੈਨੂੰ ਮਾਣ ਆਸੀ ਉਸ ਸਰਕਾਰ ਦਾ ਹਿੱਸਾ ਜਿਹੜਾ ਪੰਜਾਬ ਦੇ ਬੁਨਿਆਦੀ ਮੁੱਦਿਆਂ ਦੇ ਉੱਤੇ ਚਾਹੇ ਐਜੂਕੇਸ਼ਨ ਦਾ ਹੋਵੇ ਚਾਹੇ ਸਿਹਤ ਦਾ ਹੋਵੇ ਚਾਹੇ ਬਿਜਲੀ ਦਾ ਹੋਵੇ ਚਾਹੇ ਖੇਤਾਂ ਦੇ ਪਾਣੀ ਦਾ ਆਪਣੇ ਮੂੰਹੋਂ ਮੰਨਦੇ ਹਾਂ ਸਾਰੇ ਕਿ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਸੀ ਅਸੀਂ 20 ਪੈਸੇ ਪਾਣੀ ਸਿਰਫ ਨਹਿਰੀ ਪਾਣੀ ਵਰਤ ਸਕਦੇ ਸੀ ਸਿਰਫ 20 ਪੈਸੇ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਕੋਰ 40 ਪੈਸੇ ਪਾਣੀ ਅਸੀਂ ਪੰਜਾਬ ਦੀ ਖੇਤੀ ਲਈ ਨਹਿਰੀ ਪਾਣੀ ਵਰਤਣਾ ਸ਼ੁਰੂ ਕਰਤਾ ਇਹਨੇ ਨੈਰਾਂ ਪੱਕੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਮਾਈਨਰਾਂ ਪੱਕੀਆਂ ਕਰਾਈਆਂ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਸੂਏ ਪੱਕੇ ਕਰਵਾਏ ਭਗਵਾਨ ਸਿੰਘ ਮਾਨ ਜੀ ਨੇ ਇਹਨੇ ਖਾਲੇ ਤੱਕ ਪਾਣੀ ਪਹੁੰਚਦਾ ਕੀਤਾ ਭਗਵਾਨ ਸਿੰਘ ਮਾਨ ਜੀ ਨੇ ਔਰ ਸਾਡਾ ਵਾਅਦਾ ਹੈ ਪਰਮਾਤਮਾ ਨੇ ਜੇ ਸਾਥ ਦਿੱਤਾ ਇਤਈ ਕਿਰਪਾ ਰੱਖੀ ਅਸੀਂ 100% ਪੰਜਾਬ ਦਾ ਜਿਹੜਾ ਪਾਣੀ ਹੈ 100% ਪਾਣੀ ਔਰ ਨਾਲੇ 2 ਸਾਲਾਂ ਤੋਂ ਨੂੰ ਪੰਜਾਬ ਦੀ ਖੇਤੀ ਲਈ ਇਹਦਾ ਇਸ ਤਰ੍ਹਾਂ ਕੰਮ ਹੋਣਾ ਹੈ